ਕੀ ਦੱਸਾਂ ਮੈਂ ਦਰਦ ਕਹਾਣੀ, ਦਰਦ ਬੜੇ ਡਾਢੇ ਨੇ। ਨਹਿਰਾਂ ਸੂਈਆਂ ਉੱਤੇ ਮਾਰੇ ਕਿੰਨੇ ਵੀਰ ਨਾ ਸਾਡੇ ਨੇ। ਨਹਿਰਾਂ ਸੂਈਆਂ ਉੱਤੇ ਮਾਰੇ ਕਿੰਨੇ ਵੀਰ ਨਾ। ਹੋ ਪੁੱਤ ਲੱਭਦੀਆਂ ਮਾਵਾਂ ਕਈ ਕੰਧੀਂ ਵੱਜ ਵੱਜ ਮੋਈਆਂ ਨੇ। ਜਥੇਦਾਰ ਜੀ ਕੌਂਕੇ ਵਾਂਗੂ ਬਹੁਤ ਸ਼ਹਾਦਤਾਂ ਹੋਈਆਂ ਨੇ। ਜਥੇਦਾਰ ਜੀ ਕੌਂਕੇ ਵਾਂਗੂ
ਬਹੁਤ ਸ਼ਹਾਦਤਾਂ ਹੋਈਆਂ ਨੇ।
ਜਥੇਦਾਰ ਜੀ ਕੌਂਕੇ ਵਾਂਗੂ
ਬਹੁਤ ਸ਼ਹਾਦਤਾਂ ਹੋਈਆਂ ਨੇ।
ਹੋ ਪੰਜਾਬ ਦੇ ਕਈ ਪਿੰਡਾਂ ਵਿੱਚੋਂ ਪਏ ਵੈਣ ਅਜੇ ਮੁੱਕੇ ਨਾ। ਵੀਰ ਵਿਛੋੜੇ ਵਿੱਚ ਜੋ ਵਹਿੰਦੇ ਭੈਣਾਂ ਦੇ ਹੰਝੂ ਸੁੱਕੇ ਨਾ। ਵੀਰ ਵਿਛੋੜੇ ਵਿੱਚ ਜੋ ਵਹਿੰਦੇ ਭੈਣਾਂ ਦੇ ਹੰਝੂ
ਸੁੱਕੇ ਨਾ।
ਹੋ ਕਿੰਨੀਆਂ ਸੁੱਟੀਆਂ ਪੱਤਣ ਹਰੀਕੇ ਲਾਸ਼ਾਂ ਜੋ ਅੱਧ ਮੋਈਆਂ ਨੇ। ਜਥੇਦਾਰ ਜੀ ਕੌਂਕੇ ਵਾਂਗੂ ਬਹੁਤ ਸ਼ਹਾਦਤਾਂ ਹੋਈਆਂ ਨੇ। ਜਥੇਦਾਰ ਜੀ ਕੌਂਕੇ ਵਾਂਗੂ
ਬਹੁਤ ਸ਼ਹਾਦਤਾਂ ਹੋਈਆਂ ਨੇ।
ਜਥੇਦਾਰ ਜੀ
ਕੌਂਕੇ ਵਾਂਗੂ ਬਹੁਤ ਸ਼ਹਾਦਤਾਂ ਹੋਈਆਂ ਨੇ।
ਹੋ ਕਈ ਘਰਾਂ ਦੇ ਅੱਜ ਵੀ ਵਿਹੜੇ ਦਾਸਤਾਂ ਆਪਣੀ ਦੱਸਦੇ ਨੇ। ਉਹ ਖੰਡਰਾਂ ਵਾਂਗੂ ਬਿਨਾਂ ਵਾਰਸਾਂ ਉਜੜੇ ਕਿੱਥੇ ਵਸਦੇ ਨੇ। ਖੰਡਰਾਂ ਵਾਂਗੂ ਬਿਨਾਂ ਵਾਰਸਾਂ ਉਜੜੇ ਕਿੱਥੇ
ਵਸਦੇ ਨੇ।
ਹੋ ਮੀਰ ਮੰਨੂ ਦੇ ਵਾਂਗ ਜਲਾਦਾਂ, ਮੀਰ ਮੰਨੂ ਦੇ ਵਾਂਗ ਜਲਾਦਾਂ ਜੋ ਜਵਾਨੀਆਂ ਖੋਈਆਂ ਨੇ। ਜਥੇਦਾਰ ਜੀ ਕੌਂਕੇ ਵਾਂਗੂ
ਬਹੁਤ ਸ਼ਹਾਦਤਾਂ ਹੋਈਆਂ ਨੇ।
ਜਥੇਦਾਰ
ਜੀ ਕੌਂਕੇ ਵਾਂਗੂ ਬਹੁਤ ਸ਼ਹਾਦਤਾਂ ਹੋਈਆਂ ਨੇ।
ਹੋ ਪੁੱਤ ਸਾਹਮਣੇ ਮਾਂ ਨਿਰਵਸਤਰ, ਭੈਣ ਸਾਹਮਣੇ ਭਾਈ ਜੀ। ਉਹ ਬਾਪ ਸਾਹਮਣੇ ਧੀ ਨਾਲ ਧੱਕੇ, ਕਲ ਜੁਗ ਦਵੇ ਦੁਹਾਈ ਜੀ। ਉਹ ਬਾਪ ਸਾਹਮਣੇ ਧੀ ਨਾਲ ਧੱਕੇ, ਕਲ ਜੁਗ ਦਵੇ
ਦੁਹਾਈ ਜੀ।
ਉਹ ਸ਼ਰਮ ਧਰਮ ਦੀਆਂ ਹਾਕਮਾਂ, ਸ਼ਰਮ ਧਰਮ ਦੀਆਂ ਹਾਕਮਾਂ ਲਾ ਕੇ ਸੁੱਟੀਆਂ ਲੋਈਆਂ ਨੇ। ਜਥੇਦਾਰ ਜੀ ਕੌਂਕੇ ਵਾਂਗੂ
ਬਹੁਤ ਸ਼ਹਾਦਤਾਂ ਹੋਈਆਂ ਨੇ। ਜਥੇਦਾਰ ਜੀ ਕੌਂਕੇ ਵਾਂਗੂ ਬਹੁਤ ਸ਼ਹਾਦਤਾਂ ਹੋਈਆਂ ਨੇ।
ਓ ਫੇਰ ਜਕਰੀਏ ਵਾਲੀ ਪਰਲੋ, ਫੇਰ ਜਕਰੀਏ ਵਾਲੀ ਪਰਲੋ ਕਿਹੜੇ ਪਾਸਿਓਂ ਆ ਗਈ ਆ? ਭੁੱਖ ਸਟਾਰਾਂ ਵਾਲੀ ਵੇਖੋ, ਪੁੱਤ ਪੰਜਾਬ ਦੇ ਖਾ ਗਈ ਆ। ਉਹ ਭੁੱਖ ਸਟਾਰਾਂ ਵਾਲੀ ਵੇਖੋ,
ਪੰਜਾਬ ਦੇ ਖਾ ਗਈ ਆ।
ਉਹ ਅੱਜ ਵੀ ਧਰਤੀ ਹੋ ਕੇ ਪਰਦੀ, ਅੱਜ ਵੀ ਧਰਤੀ ਹੋ ਕੇ ਪਰਦੀ, ਜਿੱਥੇ ਰੱਤਾਂ ਚੋਈਆਂ ਨੇ। ਜਥੇਦਾਰ ਜੀ ਕੌਂਕੇ ਵਾਂਗੂ ਸ਼ਹਾਦਤਾਂ ਹੋਈਆਂ ਨੇ, ਜਥੇਦਾਰ ਜੀ
ਬਹੁਤ ਸ਼ਹਾਦਤਾਂ ਹੋਈਆਂ ਨੇ।
ਉਹ ਪੁੱਤ ਮਾਵਾਂ ਦੇ ਚੁੱਕ ਮਾਰ ਤੇ ਖੁਰਾ ਖੋਜ ਜੋ ਦੱਬੇ ਨੇ। ਉਹ ਪੁੱਤ ਮਾਵਾਂ ਦੇ ਚੁੱਕ ਮਾਰ ਤੇ ਖੁਰਾ ਖੋਜ ਜੋ ਦੱਬੇ ਨੇ। ਮਲਕੀਤ ਸਰਪੰਚਾ ਪਾਈ ਖਾਲੜੇ ਕਈ ਹਜ਼ਾਰਾਂ ਲੱਭੇ ਨੇ। ਮਲਕੀਤ ਸਰਪੰਚਾ ਪਾਈ ਖਾਲੜੇ ਕਈ। ਉਹ ਪੱਥਰ ਬਣ ਕੇ ਸੁੱਟ ਕੇ ਨਹਿਰੀਂ, ਪੱਥਰ ਬਣ ਕੇ ਸੁੱਟ ਕੇ ਨਹਿਰੀਂ, ਕਰਤੂਤਾਂ ਭਵੇਂ ਲਕੋਈਆਂ ਨੇ। ਜਥੇਦਾਰ ਜੀ ਕੌਂਕੇ ਵਾਂਗੂ, ਓ ਜਥੇਦਾਰ ਜੀ ਕੌਂਕੇ ਵਾਂਗੂ ਬਹੁਤ ਸ਼ਹਾਦਤਾਂ ਹੋਈਆਂ ਨੇ। ਜਥੇਦਾਰ ਜੀ ਕੌਂਕੇ ਵਾਂਗੂ ਬਹੁਤ ਸ਼ਹਾਦਤਾਂ ਹੋਈਆਂ ਨੇ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।